ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਵੀ ਜਿੰਨਾ ਟਾਈਮ ਦੇਖੋ ਜਿਸ ਦੀ ਜ਼ਮੀਨ ਦੇ ਵਿੱਚ ਦੀ ਘੱਗਰ ਲੰਘਦਾ ਜਾਂ ਸਾਈਡ ਤੋਂ ਲੰਘਦਾ, ਜਿੰਨਾ ਟਾਈਮ ਉਹ ਬੰਦਾ ਸਹਿਯੋਗ ਨਹੀਂ ਕਰਦਾ, ਤੁਸੀਂ ਕੁਝ ਨਹੀਂ ਕਰ ਸਕਦੇ। ਇੱਕ ਦੱਸਦੇ ਨੇ ਵੀ ਸਰਕਾਰ ਆ ਨਹੀਂ ਕਰਦੀ। ਹੁਣ ਇਹ ਨਰਵਾਣਾ ਬ੍ਰਾਂਚ ਦੇ ਘੱਟੋ ਘੱਟ 8-10 ਬੰਨ ਟੁੱਟੇ ਸੀ, ਸਰਕਾਰ ਨੇ ਸਾਰੇ ਬੰਨੇ। ਜਿਸ ਬੰਦੇ ਦੀ ਜ਼ਮੀਨ 'ਚ ਨੱਕਾ ਟੁੱਟਿਆ, ਜਦੋਂ ਤੁਹਾਨੂੰ ਉਹੀ ਸਹਿਮਤੀ ਨਹੀਂ ਦਿੰਦਾ, ਤੁਸੀਂ ਕੀ ਕਰ ਸਕਦੇ ਹੋ? ਜਦੋਂ ਦੀ ਹੋਸ਼ ਸੰਭਾਲੀ ਹੈ, ਮੈਂ ਕਦੇ ਘੱਗਰ ਦਾ ਕੋਈ ਪੁਖਤਾ ਹੱਲ ਜਾਂ ਸਫਾਈ ਜਾਂ ਕੋਈ ਨਹੀਂ ਲੱਗਦਾ। ਹਾਂ, ਲੋਕ ਆਪਣੇ ਤੌਰ ਤੇ ਬੰਦੇ ਲਾਉਂਦੇ ਰਹੇ ਆ।
ਨਾਲ ਦੇ ਵਿਧਾਇਕ ਨੇ ਪਠਾਣਮਾਜਰਾ ਵੱਲੋਂ ਸੈਕਟਰੀ ਸਾਹਿਬ ਦੇ ਉੱਤੇ ਸਵਾਲ ਚੁੱਕੇ ਗਏ ਨੇ।
ਚਲੋ ਜੀ, ਦੇਖੋ, ਇਹ ਸਵਾਲ ਤੁਸੀਂ ਉਹਨਾਂ ਨਾਲ ਕਰੋ ਤੇ ਜ਼ਿਆਦਾ ਵਧੀਆ।
D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਪੰਜਾਬ ਦੇ ਵਿੱਚ ਜਿੱਥੇ 8 ਤੋਂ 9 ਜ਼ਿਲ੍ਹੇ ਹੜ੍ਹ ਦੀ ਮਾਰ ਹੇਠ ਹਨ, ਉੱਥੇ ਹੀ ਪਟਿਆਲਾ ਦੇ ਘੱਗਰ ਦੇ ਵਿੱਚ ਤੇ ਪਾਣੀ ਦਾ ਪੱਧਰ ਵਧਦਾ ਜਾ ਰਿਹਾ ਹੈ ਤੇ ਵਿਧਾਇਕ ਗੁਰਲਾਲ ਘਨੌਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਕਿੱਦਾਂ ਦੇਖਦੇ ਹੋ ਸਥਿਤੀ ਨੂੰ ਇਸ ਟਾਈਮ?
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਲਹਾਲ ਤਾਂ ਜਿਹੜੀ ਸਥਿਤੀ ਆ ਉਹ ਕੰਟਰੋਲ ਦੇ ਵਿੱਚ ਹੈ ਤੇ ਆਸ ਕਰਦੇ ਆ ਵੀ ਕੰਟਰੋਲ ਦੇ ਵਿੱਚ ਹੀ ਰਹੇਗੀ। ਤੇ ਬਾਕੀ ਇਲਾਕੇ ਦੀ ਸਾਰੀ ਸੰਗਤ ਹੈ ਤੇ ਇਲਾਕੇ ਦੀ ਸੰਗਤ ਨੂੰ ਕੱਲ ਵੀ ਬੇਨਤੀ ਕੀਤੀ ਸੀ, ਅੱਜ ਵੀ, ਵੀ ਜਿੰਨਾ ਟਾਈਮ ਅਸੀਂ ਇਸ ਦਾ ਕੋਈ ਪੁਖਤਾ ਪ੍ਰਬੰਧ ਨਹੀਂ ਕਰਦੇ, ਪੁਖਤਾ ਪ੍ਰਬੰਧ ਕਰਨ ਦੇ ਲਈ ਸਾਨੂੰ ਜਿੱਥੇ ਜਿੱਥੇ ਜਿਸ ਜਿਸ ਪਿੰਡ ਦਾ ਰਕਬਾ ਹੈ, ਸਾਨੂੰ ਉਹਨਾਂ ਦਾ ਜਿੰਨਾ ਟਾਈਮ ਉਹ ਸਹਿਮਤੀ ਨਹੀਂ ਦਿੰਦੇ, ਕਿਉਂਕਿ ਘੱਗਰ ਦੀ ਨਿਸ਼ਾਨਦੇਹੀ, ਜਿੰਨਾ ਟਾਈਮ ਘੱਗਰ ਦੀ ਨਿਸ਼ਾਨਦੇਹੀ ਨਹੀਂ ਹੁੰਦੀ ਜੀ, ਸਾਨੂੰ ਪਤਾ ਨਹੀਂ ਲੱਗਦਾ ਘੱਗਰ ਕਿੱਥੇ ਹੈ। ਤੇ ਨਿਸ਼ਾਨਦੇਹੀ ਕਰਾਉਣ ਦੇ ਲਈ, ਇਸ ਨੂੰ ਸਾਫ਼ ਸਫਾਈ ਕਰਾਉਣ ਦੇ ਲਈ ਨਗਰ ਦਾ ਵੀ, ਇਲਾਕੇ ਦਾ ਵੀ ਤੇ ਸਾਰਿਆਂ ਦਾ, ਜਿਹੜੇ ਸਮਾਜ ਦੇ ਚਿੰਤਤ ਲੋਕ ਨੇ, ਸਾਰਿਆਂ ਦਾ ਜਿਹੜੇ ਸਹਿਯੋਗ ਦੀ ਲੋੜ ਪਵੇਗੀ। ਮੈਂ ਸਾਰੇ ਸਰਪੰਚ ਸਾਹਿਬਾਨਾਂ ਨੂੰ ਵੀ ਬੇਨਤੀ ਕੀਤੀ ਹੈ, ਇਲਾਕੇ ਦੀਆਂ ਸੰਗਤਾਂ ਨੂੰ ਵੀ ਵਾਰ-ਵਾਰ ਕਹਿ ਰਿਹਾ, ਮੈਂ ਪਹਿਲਾਂ ਵੀ ਕਿਹਾ ਸੀ ਵੀ ਜਿੰਨਾ ਟਾਈਮ ਦੇਖੋ ਜਿਸ ਦੀ ਜ਼ਮੀਨ ਦੇ ਵਿੱਚ ਦੀ ਘੱਗਰ ਲੰਘਦਾ ਜਾਂ ਸਾਈਡ ਤੋਂ ਲੰਘਦਾ, ਜਿੰਨਾ ਟਾਈਮ ਉਹ ਬੰਦਾ ਸਹਿਯੋਗ ਨਹੀਂ ਕਰਦਾ, ਤੁਸੀਂ ਕੁਝ ਨਹੀਂ ਕਰ ਸਕਦੇ।
ਪਰ ਪਿੰਡਾਂ ਵਾਲੇ ਅਕਸਰ ਸਰਕਾਰ ਦੇ ਉੱਤੇ ਗੱਲ ਗੇਰ ਦਿੰਦੇ ਨੇ ਵੀ ਸਰਕਾਰਾਂ ਨਹੀਂ ਕੁਝ ਕਰਦੀਆਂ ਜੀ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਮੈਂ ਤਾਂ ਇੱਕ ਬੇਨਤੀ ਕਰਦਾ ਵੀ ਸਾਡੇ ਇੱਕ ਦੱਸਦੇ ਨੇ ਵੀ ਸਰਕਾਰ ਆ ਨਹੀਂ ਕਰਦੀ। ਹੁਣ ਇਹ ਨਰਵਾਣਾ ਬ੍ਰਾਂਚ ਦੇ ਘੱਟੋ ਘੱਟ 8-10 ਬੰਨ ਟੁੱਟੇ ਸੀ ਜੀ, ਸਰਕਾਰ ਨੇ ਸਾਰੇ ਬੰਨੇ ਆ।
ਜਿਹੜੇ ਬੰਦੇ ਨੇ ਉਹ ਪ੍ਰਾਈਵੇਟ ਨੇ, ਪ੍ਰਾਈਵੇਟ ਲੈਂਡ ਦੇ ਵਿੱਚ ਨੇ, ਆਪਣੀ ਮਾਲਕੀ ਦੇ ਵਿੱਚ ਬੰਦੇ ਨੇ। ਜਦੋਂ ਅਗਲਾ ਕਹਿੰਦਾ ਵੀ ਮੈਂ ਤਾਂ ਹੁਣ ਕੰਮ ਹੀ ਖੁਰਦ ਦੀ ਜੇ ਗੱਲ ਕਰਾਂ, ਸਾਡੇ ਟੀਮ ਸਾਰੀ ਖੜੀ ਹੈ। ਮੈਂ 2023 ਦੇ ਵਿੱਚ ਗਿਆ, ਉਸ ਬੰਦੇ ਦੀ ਕਿਉਂਕਿ ਮਾਲਕੀ ਦੇ ਵਿੱਚ ਟੁੱਟਿਆ ਨੱਕਾ, ਉਸ ਬੰਦੇ ਨੇ ਸਹਿਮਤੀ ਨਹੀਂ ਦਿੱਤੀ। ਜਿਸ ਬੰਦੇ ਦੀ ਜ਼ਮੀਨ 'ਚ ਨੱਕਾ ਟੁੱਟਿਆ, ਜਦੋਂ ਤੁਹਾਨੂੰ ਉਹੀ ਸਹਿਮਤੀ ਨਹੀਂ ਦਿੰਦਾ, ਤੁਸੀਂ ਕੀ ਕਰ ਸਕਦੇ ਹੋ? ਫਿਰ ਉਹ ਤਾਂ ਫਿਰ ਉਹੀ ਪੁਰਾਣੇ ਕਲਚਰ ਆ ਜਾਣਗੇ ਤੇ ਉਹ ਮੈਨੂੰ ਲੱਗਦਾ ਵੀ ਪ੍ਰਮਾਤਮਾ ਜਿਹੜਾ ਸਾਨੂੰ ਠੀਕ ਠਾਕ ਰੱਖੇ ਤੇ ਚੰਗੀ ਗੱਲ ਹੈ। ਸੋ ਅਸੀਂ ਅੱਜ ਸਾਰੇ ਇਕੱਠੇ ਹੋਏ ਸੀ, ਇਲਾਕਾ ਸਾਰਾ ਠੀਕ ਠਾਕ ਹੈ ਤੇ ਅਸੀਂ ਅਰਦਾਸ ਬੇਨਤੀ ਕਰਨ ਆਏ ਸੀ ਵੀ ਇਹ ਪ੍ਰਮਾਤਮਾ ਸਾਡਾ ਬੜਾ ਪਵਿੱਤਰ ਸਥਾਨ ਹੈ ਗੁਰਦੁਆਰਾ ਧੰਨਾ ਭਗਤ ਦੇ ਵਿੱਚ, ਵੀ ਸਾਡਾ ਇਲਾਕਾ ਸਾਰਾ ਠੀਕ ਠਾਕ ਰਵੇ, ਪੰਜਾਬ ਸਾਰਾ ਠੀਕ ਠਾਕ ਰਵੇ ਤੇ ਅਸੀਂ ਇੱਥੇ ਜਿਹੜਾ ਅਖੰਡ ਪਾਠ ਸਾਹਿਬ ਕਰਾ ਕੇ ਲੋਕਾਂ ਨੂੰ ਸਾਰਿਆਂ ਨੂੰ ਸਰਬ ਸਾਂਝਾ, ਮੈਂ ਕੋਈ ਪਾਰਟੀਬਾਜ਼ੀ ਦੀ ਗੱਲ ਨਹੀਂ ਕਰਦਾ, ਸਰਬ ਸਾਂਝਾ ਆਪਾਂ ਅਖੰਡ ਪਾਠ ਸਾਹਿਬ ਕਰਾਵਾਂਗੇ, ਲੰਗਰ ਲਾਵਾਂਗੇ ਤੇ ਨਾਲ ਬਹਿ ਕੇ ਵਿਚਾਰ ਵਟਾਂਦਰਾ ਵੀ ਕਰਾਂਗੇ। ਭਾਈ ਦੱਸੋ ਸਾਡਾ ਤੁਸੀਂ ਕਿੰਨਾ ਸਹਿਯੋਗ ਕਰਦੇ ਹੋ ਤਾਂ ਅਸੀਂ ਤੁਹਾਡੀ ਕਿੰਨੀ ਮਦਦ ਕਰ ਸਕਦੇ। ਸੋ ਆਪਾਂ ਰਲ ਕੇ ਸਾਰੇ ਇਸ ਦਾ ਕੋਈ ਪੁਖਤਾ ਹੱਲ ਜਿਹੜਾ ਪ੍ਰਬੰਧ ਜਿਹੜਾ ਉਹ ਮੈਨੂੰ ਲੱਗਦਾ ਵੀ ਹੋਣਾ ਚਾਹੀਦਾ, ਕਿਉਂਕਿ ਜਦੋਂ ਦੀ ਹੋਸ਼ ਸੰਭਾਲੀ ਹੈ ਮੈਂ ਕਦੇ ਘੱਗਰ ਦਾ ਕੋਈ ਪੁਖਤਾ ਹੱਲ ਜਾਂ ਸਫਾਈ ਜਾਂ ਕੋਈ ਨਹੀਂ ਲੱਗਦਾ। ਹਾਂ, ਲੋਕ ਆਪਣੇ ਤੌਰ ਤੇ ਬੰਦੇ ਲਾਉਂਦੇ ਰਹੇ ਆ, ਪਰ ਉਹਨਾਂ ਬੰਦਿਆਂ ਦੀ ਰਿਪੇਅਰ ਉਹਨਾਂ ਬੰਨਾਂ ਦੇ ਉੱਤੇ, ਕਿਉਂਕਿ ਉਹ ਲੋਕਾਂ ਦੀ ਆਪਦੀ ਜ਼ਮੀਨ ਦੇ ਵਿੱਚ ਨੇ, ਉਹਨਾਂ ਨੂੰ ਵੀ ਜਿਹੜਾ ਸਹਿਮਤੀ ਲੈਣੀ ਪਵੇਗੀ। ਸੋ ਉਹਦੇ ਵਿੱਚ ਸਾਨੂੰ ਸਾਡੇ ਸਰਪੰਚ ਸਾਹਿਬਾਨਾਂ ਦਾ, ਇਲਾਕੇ ਦਾ, ਸਾਰਿਆਂ ਦਾ ਜਿਹੜਾ ਸਹਿਯੋਗ ਦੀ ਲੋੜ ਪਵੇਗੀ।
ਪ੍ਰਧਾਨ ਜੀ, ਕੀ ਹੁੰਦਾ ਜਦੋਂ ਹੜ੍ਹਾਂ ਦੀ ਮਾਰ ਪੈਂਦੀ ਹੈ ਜਾਂ ਹੜ੍ਹਾਂ ਦਾ ਖਤਰਾ ਨਜ਼ਰ ਆਉਂਦਾ, ਉਦੋਂ ਹੀ ਪ੍ਰਸ਼ਾਸਨ ਜਾਗਦਾ, ਉਸ ਤੋਂ ਪਹਿਲਾਂ ਨਾ ਕੋਈ ਮੀਟਿੰਗ ਹੁੰਦੀ ਹੈ ਕਿਹਾ ਜਾਂਦਾ ਤੇ ਕੋਈ ਸਫਾਈ ਨਹੀਂ ਹੁੰਦੀ ਜੀ।
ਨਹੀਂ ਜੀ ਨਹੀਂ, ਮੈਂ ਤੇ ਵਿਧਾਨ ਸਭਾ ਦੇ ਵਿੱਚ ਵੀ ਕਿਹਾ ਸੀ, ਮੈਂ ਤਾਂ 2-3 ਵਾਰੀ ਘੱਗਰ ਦੇ ਉੱਤੇ ਵਿਧਾਨ ਸਭਾ ਦੇ ਵਿੱਚ ਬੋਲਿਆ, ਪਰ ਹੁਣ ਤੁਹਾਡੀ ਜ਼ਮੀਨ ਹੈ, ਤੁਹਾਡੀ ਜ਼ਮੀਨ ਵਿੱਚ ਦੀ ਘੱਗਰ ਲੰਘ ਗਿਆ, ਤੁਸੀਂ ਮਾਲਕ ਹੋ, ਤੁਹਾਡੀ ਸਹਿਮਤੀ ਤੋਂ ਬਿਨਾਂ ਮੈਂ ਕਿਵੇਂ ਘੱਗਰ ਪੱਟ ਸਕਦਾ? ਸਹਿਮਤੀ ਤੁਹਾਡੀ ਚਾਹੀਦੀ ਹੈ ਨਾ। ਤੇ ਉਹਦੇ ਵਿੱਚ ਮੈਂ ਸਾਰੇ ਸਰਪੰਚ ਸਾਹਿਬਾਨਾਂ ਨੂੰ ਵੀ ਬੇਨਤੀ ਕੀਤੀ ਹੈ ਤੇ ਅਸੀਂ ਸਾਰੇ, ਮੈਂ ਪੂਰਨ ਆਪਣੇ ਆਪ ਨੂੰ ਬੰਦੇ ਨੂੰ ਵਿਸ਼ਵਾਸ ਹੁੰਦਾ, ਮੈਨੂੰ ਲੱਗਦਾ ਕਿ ਇਹਦੇ ਵਿੱਚ ਅਸੀਂ ਕਾਮਯਾਬ ਜਿਹੜਾ ਹੋਵਾਂਗੇ। ਪਰ ਸਾਨੂੰ ਉਹਦੇ ਵਿੱਚ ਜਿਹੜਾ ਹਰ ਇੱਕ ਪਿੰਡ, ਸਾਡੇ ਕੋਲ ਜਿੰਨੇ ਪਿੰਡ ਨੇ 12, 15, 20 ਪਿੰਡ ਨੇ ਜਿਹੜੇ ਘੱਗਰ ਦੇ ਕੰਢੇ ਤੇ ਨੇ, ਪਰ ਉਹਨਾਂ ਦਾ ਸਹਿਯੋਗ ਜਿਹੜਾ ਸਾਨੂੰ ਜ਼ਰੂਰ ਚਾਹੀਦਾ ਹੋਵੇਗਾ, ਕਿਉਂਕਿ ਉਹ ਲੋਕਾਂ ਦੀ ਨਿੱਜੀ ਮਾਲਕੀ ਹੈ। ਜਿੰਨਾ ਟਾਈਮ ਮਾਲਕੀ ਦੇ ਉੱਤੇ ਤੁਸੀਂ ਅਗਲੇ ਨੂੰ ਸਹਿਮਤ ਨਹੀਂ ਕਰਦੇ, ਪਰ ਐਸਾ ਕੋਈ ਪ੍ਰਸ਼ਾਸਨ ਵੱਲੋਂ, ਮੇਰੇ ਵੱਲੋਂ, ਮੰਤਰੀ ਸਾਹਿਬ ਵੱਲੋਂ ਐਸਾ ਕੁਛ ਨਹੀਂਗਾ ਵੀ ਅਸੀਂ ਕਰਨ ਨੂੰ ਨਹੀਂ ਤਿਆਰ, ਸਾਨੂੰ ਕੋਈ ਰੈਡੀ ਨਹੀਂ ਗੇ, ਸਭ ਰੈਡੀ ਹੈ। ਸੋ ਲੋਕਾਂ ਨੂੰ ਵੀ ਰੈਡੀ ਹੋਣਾ ਪਵੇਗਾ ਤੇ ਜੇ ਅਸੀਂ ਸਾਰਿਆਂ ਦਾ ਬਚਾਅ ਕਰਨਾ ਚਾਹੁੰਦੇ।
ਸੋ ਘੱਗਰ ਘਨੌਰ ਤੇ ਸਨੌਰ ਦੇ ਵਿੱਚੋਂ ਲੰਘਦਾ, ਪਰ ਤੁਹਾਡੇ ਨਾਲ ਦੇ ਵਿਧਾਇਕ ਨੇ ਪਠਾਣਮਾਜਰਾ ਵੱਲੋਂ ਸੈਕਟਰੀ ਸਾਹਿਬ ਦੇ ਉੱਤੇ ਸਵਾਲ ਚੁੱਕੇ ਗਏ ਨੇ ਜੀ।
ਚਲੋ ਜੀ, ਦੇਖੋ ਇਹ ਸਵਾਲ ਤੁਸੀਂ ਉਹਨਾਂ ਨਾਲ ਕਰੋ ਤੇ ਜ਼ਿਆਦਾ ਵਧੀਆ, ਕਿਉਂਕਿ ਉਹਨਾਂ ਦਾ ਹੋ ਸਕਦਾ ਕੋਈ ਗੱਲ ਜਿਹੜੀ ਉਹਨਾਂ ਦੀ ਪੂਰੀ ਨਾ ਹੋਈ ਹੋਵੇ, ਉਹਨਾਂ ਨੇ ਕੋਈ ਪ੍ਰਪੋਜ਼ਲ ਬਣਾ ਕੇ ਦਿੱਤੀ ਹੋਵੇ, ਉਹ ਸਵਾਲ ਜਿਹੜਾ ਉਹਨਾਂ ਦਾ ਬਣਦਾ। ਪਰ ਜੇ ਮੈਂ ਗੱਲ ਕਰਾਂ ਤਾਂ ਮੈਂ ਆਪਣੇ ਹਲਕੇ ਦੇ ਵਿੱਚ ਤਕਰੀਬਨ 2 ਨਹਿਰਾਂ ਪਾਸ ਕਰਾਈਆਂ ਨੇ ਜੀ। ਸਾਡੇ ਮੰਡੌਲੀ, ਹਰਪਾਲਪੁਰ, ਕੁੱਥਾਖੇੜੀ ਨੂੰ ਤਕਰੀਬਨ ਜਿਹੜੀ 50-55 ਕਿਊਸਕ ਦੀ ਨਹਿਰ ਅੰਡਰਗਰਾਉਂਡ ਪਾਸ ਹੋਈ ਹੈ। ਮੈਨੂੰ ਲੱਗਦਾ ਪੰਜਾਬ ਦੀ ਸ਼ਾਇਦ ਪਹਿਲੀ ਨਹਿਰ ਨਾ ਹੋਵੇ ਜਿਹੜੀ ਸਾਰੀ ਅੰਡਰਗਰਾਉਂਡ ਪਾਸ ਹੈ। ਦੂਜੀ ਬਨੂੜ ਕਨਾਲ ਅਸੀਂ ਕੰਪਲੀਟ ਕੀਤੀ ਹੈ। ਤੀਜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜੇ ਕਾਮੀ ਵਾਲੀ ਵੀ ਸਾਡੀ ਚੱਲ ਜੇ, ਬੜੀ ਪੁਰਾਣੀ ਪ੍ਰਪੋਜ਼ਲ ਹੈ ਤੇ ਹੋ ਸਕਦਾ ਉਹਨਾਂ ਦੀ ਕੋਈ ਆਪਦਾ ਨਿੱਜੀ ਹੋ ਸਕਦਾ, ਪਰ ਐਸਾ ਕੁਝ ਨਹੀਂ ਹੈ। ਬਹੁਤ ਬਹੁਤ
ਸ਼ੁਕਰੀਆ ਜੀ। ਘਨੌਰ ਦੇ ਵਿਧਾਇਕ ਨੇ ਗੁਰਲਾਲ ਘਨੌਰ ਦੇ ਨਾਲ ਗੱਲਬਾਤ ਕੀਤੀ ਗਈ ਆ। ਉਹਨਾਂ ਕਿਹਾ ਕਿ ਜਿੱਥੇ ਘੱਗਰ ਲੰਘਦਾ, ਘੱਗਰ ਦੇ ਨਾਲ ਲੱਗਦੀ ਜ਼ਮੀਨਾਂ ਦੇ ਜਿਹੜੇ ਕਿਸਾਨ ਨੇ, ਸਾਨੂੰ ਉਹਨਾਂ ਦੀ ਮਦਦ ਦੀ ਲੋੜ ਹੈ ਤੇ ਅਸੀਂ ਲਗਾਤਾਰ ਯਤਨ ਕਰ ਰਹੇ ਹਾਂ ਕਿ ਇਕੱਠੇ ਕਰਕੇ ਪਿੰਡ ਵਾਲਿਆਂ ਨੂੰ ਇੱਕ ਪੱਕਾ ਕੰਮ ਕਰੀਏ। ਕਹਿੰਦੇ ਜਦੋਂ ਦਾ ਮੈਂ ਦੇਖਦਾ ਆ ਰਿਹਾ ਘੱਗਰ ਨੂੰ ਸਫਾਈ ਨਹੀਂ ਹੁੰਦੀ ਜਾਂ ਮਾਰ ਪੈਂਦੀ ਹੈ ਪਾਣੀ ਦੀ, ਸਾਨੂੰ ਆਪਣੇ ਲੈਵਲ ਤੇ ਕੰਮ ਕਰ ਰਿਹਾ, ਸਰਕਾਰਾਂ ਵੀ ਸਾਡਾ ਸਹਿਯੋਗ ਦੇ ਰਹੀਆਂ ਨੇ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।